ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪੰਜਵਾਂ। ਜਲੇ ਥਲੇ ਮਹੀਅਲੇ ਪੂਰਨ ਹਰਿ ਮੀਤ, ਭ੍ਰਮ ਬਿਨਸੇ ਗਾਏ ਗੁਣ ਨੀਤ। ਉਠਤ ਸੋਵਤ ਹਰਿ ਸੰਗੇ ਪਹਰੂਆ, ਜਾ ਕੈ ਸਿਮਰਣੇ ਜਮ ਨਹੀਂ ਡਰੂਆ। ਰਹਾਉ। ਚਰਨ ਕਮਲ ਪ੍ਰਭ ਹਿਰਦੈ ਨਿਵਾਸ, ਸਗਲ ਦੂਖ ਕਾ ਹੋਇਆ ਨਾਸ। ਆਸਾ ਮਾਣੁ ਤਾਣੁ ਤਨੁ ਏਕ, ਸਾਚੇ ਸਾਹ ਕੀ ਮਨ ਮਹਿ ਟੇਕ। ਮਹਾ ਗਰੀਬ ਜਨ ਸਾਧ ਅਨਾਥ, ਨਾਨਕ ਪ੍ਰਭੇ ਰਾਖੇ ਦੇ ਹਾਥ। ਗਉੜੀ ਮਹੱਲਾ ਪੰਜਵਾਂ। ਹਰਿ ਹਰਿ ਨਾਮੇ ਮੱਜਨ ਕਰੇ ਸੂਚੇ, ਕੋਟਿ ਗ੍ਰਹਣ ਪੁੰਨ ਫਲ ਮੂਚੇ। ਰਹਾਉ। ਹਰਿ ਕੇ ਚਰਨ ਹਿਰਦੇ ਮਹਿ ਬਸੇ, ਜਨਮ ਜਨਮ ਕੇ ਕਿਲਵਿਖ ਨਸੇ। ਸਾਧ ਸੰਗੇ kirtan ਫਲ ਪਾਇਆ, ਜਮ ਕਾ ਮਾਰਗੁ ਦ੍ਰਿਸ਼ਟ ਨ ਆਇਆ। ਮਨ ਬਚ ਕਰਮ ਗੋਵਿੰਦ ਆਧਾਰ, ਤਾ ਤੇ ਛੁੱਟਿਓ ਬੇਖੁ ਸੰਸਾਰ। ਕਰੇ ਕਿਰਪਾ ਪ੍ਰਭੇ ਕੀਨੋ ਆਪਣਾ, ਨਾਨਕ ਜਾਪੁ ਜਪੇ ਹਰਿ ਜਪਨਾ।
ਗਉੜੀ ਮਹੱਲਾ ਪੰਜਵਾਂ। ਪਾਉ ਸਰਣਾਈ ਜਿਨੇ ਹਰਿ ਜਾਤੇ, ਮਨੁ ਤਨੁ ਸੀਤਲ ਚਰਨ ਹਰਿ ਰਾਤੇ। ਭੈ ਭੰਜਨ ਪ੍ਰਭ ਮਨੇ ਨ ਬਸਾਹੀ, ਡਰਪਤ ਡਰਪਤ ਜਨਮ ਬਹੁਤ ਜਾਹੀ। ਰਹਾਉ। ਜਾ ਕੈ ਹਿਰਦੈ ਬਸਿਓ ਹਰਿ ਨਾਮ, ਸਗਲ ਮਨੋਰਥ ਤਾਕੇ ਪੂਰਨ ਕਾਮ। ਜਨਮ ਜਰਾ ਮਿਰਤ ਜਿਸ ਵਾਸੇ, ਸੋ ਸਮਰੱਥ ਸਿਮਰੇ ਸਾਸੇ ਗਿਰਾਸੇ। ਮੀਤ ਸਾਜਨ ਸਖਾ ਪ੍ਰਭੂ ਏਕ, ਨਾਮ ਸੁਆਮੀ ਕਾ ਨਾਨਕ ਟੇਕ। ਗਉੜੀ ਮਹੱਲਾ ਪੰਜਵਾਂ। ਬਾਹਰ ਰਾਖਿਓ ਹਿਰਦੈ ਸਮਾਲੇ, ਘਰ ਆਏ ਗੋਵਿੰਦ ਲੈ ਨਾਲੇ। ਹਰਿ ਹਰਿ ਨਾਮ ਸੰਤਨ ਕੈ ਸੰਗੇ, ਮਨੁ ਤਨੁ ਰਾਤਾ ਰਾਮ ਕੈ ਰੰਗੇ। ਰਹਾਉ। ਗੁਰ ਪ੍ਰਸਾਦੀ ਸਾਗਰ ਤਰਿਆ, ਜਨਮ ਜਨਮ ਕੇ ਕਿਲਵਿਖ ਸਭ ਹਿਰਿਆ। ਸੋਭਾ ਸੁਰਤੇ ਨਾਮੇ ਭਗਵੰਤ, ਪੂਰੇ ਗੁਰ ਕਾ ਨਿਰਮਲ ਮੰਤ। ਚਰਨ ਕਮਲ ਹਿਰਦੇ ਮਹਿ ਜਾਪ, ਨਾਨਕ ਪੇਖੇ ਜੀਵੈ ਪਰਤਾਪ। ਗਉੜੀ ਮਹੱਲਾ ਪੰਜਵਾਂ। ਧੰਨ ਇਹੋ ਥਾਨ ਗੋਵਿੰਦ ਗੁਣ ਗਾਏ, ਕੁਸਲ ਖੇਮ ਪ੍ਰਭੇ ਆਪੇ ਬਸਾਏ।
ਰਹਾਉ। ਬਿਪਤੇ ਤਹਾ ਜਹਾ ਹਰਿ ਸਿਮਰਨ ਨਾਹੀ, ਕੋਟਿ ਆਨੰਦ ਜਹ ਹਰਿ ਗੁਣ ਗਾਹੀ। ਹਰਿ ਬਿਸਰਿਐ ਦੁਖ ਰੋਗ ਕਨੇਰੇ, ਪ੍ਰਭ ਸੇਵਾ ਜਾਮੁ ਲਗੈ ਨ ਨੇਰੇ। ਸੋ ਵਡ ਭਾਗੀ ਨਿਹਚਲ ਥਾਨ, ਜਹ ਜਪੀਐ ਪ੍ਰਭ ਕੇਵਲ ਨਾਮ। ਜਹ ਜਾਈਐ ਤਹ ਨਾਲੇ ਮੇਰਾ ਸੁਆਮੀ, ਨਾਨਕ ਕਉ ਮਿਲਿਆ ਅੰਤਰ ਜਾਮੀ। ਗਉੜੀ ਮਹੱਲਾ ਪੰਜਵਾ। ਜੋ ਪ੍ਰਾਣੀ ਗੋਵਿੰਦ ਧਿਆਵੈ, ਪੜਿਆ ਅਣ ਪੜਿਆ ਪਰਮ ਗਤਿ ਪਾਵੈ। ਸਾਧੂ ਸੰਗੇ ਸਿਮਰੇ ਗੋਪਾਲ, ਬਿਨੁ ਨਾਵੈ ਝੂਠਾ ਧਨੁ ਮਾਲ। ਰਹਾਉ। ਰੂਪਵੰਤ ਸੋ ਚਤੁਰ ਸਿਆਣਾ, ਜਿਹਨੇ ਜਾਣੇ ਮਾਨਿਆ ਪ੍ਰਭ ਕਾ ਭਾਣਾ। ਜਗ ਮਹਿ ਆਇਆ ਸੋ ਪਰਵਾਣ, ਘਾਟੇ ਘਾਟੇ ਆਪਣਾ ਸੁਆਮੀ ਜਾਣ। ਕਹੋ ਨਾਨਕ ਜਾ ਕੇ ਪੂਰਨ ਭਾਗ, ਹਰਿ ਚਰਣੀ ਤਾ ਕਾ ਮਨ ਲਾਗ। ਗਉੜੀ ਮਹੱਲਾ ਪੰਜਵਾ। ਹਰਿ ਕੇ ਦਾਸ ਸਿਓ ਸਾਕਤ ਨਹੀਂ ਸੰਗ, ਓਹ ਬਿਖਈ ਓਸ ਰਾਮ ਕੋ ਰੰਗ।
ਰਹਾਉ। ਮਨ ਅਸਵਾਰ ਜੈਸੇ ਤੁਰੀ ਸੀਗਾਰੀ, ਜਿਉ ਕਾ ਪੁਰਖ ਪੁਚਾਰੈ ਨਾਰੀ। ਬੈਲ ਕਉ ਨੇਤਰਾ ਪਾਏ ਦੁਹਾਵੈ, ਗਊ ਚਰੇ ਸਿੰਘ ਪਾਛੈ ਪਾਵੈ। ਗਾਡਰ ਲੇ ਕਾਮ ਧੇਨੁ ਕਰੇ ਪੂਜੀ, ਸੌਦੇ ਕਉ ਧਾਵੈ ਬਿਨੁ ਪੂੰਜੀ। ਨਾਨਕ ਰਾਮ ਨਾਮ ਜਪੇ ਚੀਤ, ਸਿਮਰੇ ਸੁਆਮੀ ਹਰਿ ਸਾਮੀਤ। ਗਉੜੀ ਮਹੱਲਾ ਪੰਜਵਾ। ਸਾ ਮਤੇ ਨਿਰਮਲ ਕਹੀਅਤ ਧੀਰ, ਰਾਮ ਰਸਾਇਣ ਪੀਵਤ ਬੀਰ। ਹਰਿ ਕੇ ਚਰਨ ਹਿਰਦੈ ਕਰੇ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨੁ ਨਿਰਮਲ ਜੇ ਤੂੰ ਉਪਜੈ ਨ ਪਾਪ, ਰਾਮ ਰੰਗੇ ਨਿਰਮਲ ਪਰਤਾਪ। ਸਾਧ ਸੰਗੇ ਮੇਟੇ ਜਾਤ ਬਿਕਾਰ, ਸਭ ਤੇ ਊਚ ਇਹੋ ਉਪਕਾਰ। ਪ੍ਰੇਮ ਭਗਤ ਰਾਤੇ ਗੋਪਾਲ, ਨਾਨਕ ਜਾਚੈ ਸਾਧ ਰਵਾਲ। ਗਉੜੀ ਮਹੱਲਾ ਪੰਜਵਾ। ਐਸੀ ਪ੍ਰੀਤ ਗੋਵਿੰਦ ਸਿਓ ਲਾਗੀ, ਮੇਲੇ ਲਏ ਪੂਰਨ ਵਡ ਭਾਗੀ। ਰਹਾਉ। ਭਰਤਾ ਪੇਖੇ ਬਿਗਸੈ ਜਿਉ ਨਾਰੀ, ਤਿਉ ਹਰਿ ਜਨੁ ਜੀਵੈ ਨਾਮ ਚਿਤਾਰੀ। ਪੂਤ ਪੇਖੇ ਜਿਉ ਜੀਵਤ ਮਾਤਾ, ਓਤੇ ਪੋਤੇ ਜਾਨੁ ਹਰਿ ਸਿਉ ਰਾਤਾ।
ਲੋਭੀ ਅਨੰਦ ਕਰੈ ਪੇਖੇ ਧਨਾ, ਜਨ ਚਰਨ ਕਮਲ ਸਿਉ ਲਾਗੋ ਮਨਾ। ਬਿਸਰੁ ਨਹੀਂ ਏਕੁ ਤੇਲੋ ਦਾਤਾਰ, ਨਾਨਕ ਕੇ ਪ੍ਰਭ ਪ੍ਰਾਨ ਆਧਾਰ। ਗਉੜੀ ਮਹੱਲਾ ਪੰਜਵਾਂ। ਰਾਮ ਰਸਾਇਣ ਜੋ ਜਨ ਗਿਧੇ, ਚਰਨ ਕਮਲ ਪ੍ਰੇਮ ਭਗਤੀ ਵਿਧੇ। ਰਹਾਉ। ਆਨ ਰਸਾ ਦੀਸ ਹੈ ਸਭੇ ਛਾਰ, ਨਾਮ ਬਿਨਾ ਨਿਹਫਲ ਸੰਸਾਰ। ਅੰਧ ਕੂਪ ਤੇ ਕਾਢੇ ਆਪੇ, ਗੁਣ ਗੋਵਿੰਦ ਅਚਰਜ ਪਰਤਾਪ। ਵਣ ਤ੍ਰਿਣ ਤ੍ਰਿਭਵਨ ਪੂਰਨ ਗੋਪਾਲ, ਬ੍ਰਹਮ ਪਸਾਰ ਜੀਅ ਸੰਗ ਦਇਆਲ। ਕਹ ਨਾਨਕ ਸਾ ਕਥਨੀ ਸਾਰ, ਮਾਨੇ ਲੇ ਤੋ ਜਿਸੁ ਸਿਰਜਨਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।